ਆਹ ਖੜਾ ਭਾਈ ਸਾਡਾ ਸਾਰਾ ਮੌੜ। ਬਿੱਲਾ ਘੁੰਮਣ ਵਾਲਾ ਜਿਹੜਾ ਕੱਲ ਕਹਿੰਦਾ ਸੀ ਵੀਡੀਓ 'ਚ ਪਾਉਂਦਾ ਸੀ, ਆਇਆ ਨਹੀਂ। ਆਹ ਡਿੱਕੀ ਨੇ ਅੱਧਾ ਘੰਟਾ ਹੋ ਗਿਆ ਸਹੀ।
Sidhu Moose Wala ਦੇ ਭਰਾਵਾਂ ਵਰਗੇ ਯਾਰ Billa Sidhu Ghuman ਦੀ ਅੱਜ ਸਵੇਰ ਤੋਂ ਹੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੋੜ ਮੰਡੀ ਪਿੰਡ ਦੇ ਲੋਕ ਵੱਡੀ ਗਿਣਤੀ ਵਿੱਚ ਇਕੱਠੇ ਹੋ ਕੇ ਕਹਿ ਰਹੇ ਹਨ ਕਿ ਬਿੱਲਾ ਸਿੱਧੂ ਸਾਡੇ ਨਾਲ ਟਾਈਮ ਪਾ ਕੇ ਹੁਣ ਆਇਆ ਕਿਉਂ ਨਹੀਂ। ਇਸ ਵੀਡੀਓ ਦੇ ਜ਼ਿਆਦਾ ਵਾਇਰਲ ਹੋਣ ਤੋਂ ਬਾਅਦ ਬਿੱਲਾ ਸਿੱਧੂ ਵੀ ਲਾਈਵ ਆਇਆ ਤੇ ਦੱਸਿਆ ਕਿ ਕਿਵੇਂ ਇਹ ਸਾਰਾ ਮਸਲਾ ਵਧਿਆ ਤੇ ਕੀ ਹੋਇਆ ਸੀ ਅਸਲ ਵਿੱਚ। ਬਿੱਲਾ ਸਿੱਧੂ ਨੇ ਇੱਕ ਕਾਲ ਰਿਕਾਰਡਿੰਗ ਵੀ ਸ਼ੇਅਰ ਕੀਤੀ, ਜਿਸ ਵਿੱਚ 16-17 ਸਾਲ ਦੇ ਮੁੰਡੇ ਲਈ ਜਾਤੀ ਸੂਚਕ ਸ਼ਬਦ ਵੀ ਵਰਤੇ ਜਾ ਰਹੇ ਸਨ। ਤੁਸੀਂ ਵੀ ਦੇਖੋ ਬਿੱਲਾ ਸਿੱਧੂ ਦੀ ਇਹ ਪੂਰੀ ਵੀਡੀਓ ਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਅਸਲ ਸੱਚਾਈ ਸਾਰਿਆਂ ਤੱਕ ਪਹੁੰਚ ਸਕੇ।
ਵੀ ਸਾਨੂੰ ਤਾਂ ਐ ਸੀ ਵੀ ਚੂੜਿਆਂ ਰੌਲਾ, ਚੱਲ ਭਾਈ ਨਿਬੜ ਲੈਣਗੇ, ਛੋਟੀ ਗੱਲ। ਤੁਸੀਂ ਤਾਂ ਇੰਨੀ ਬਣਾ ਲਈ, ਕੋਈ ਗੱਲਾਂ ਗੱਲਾਂ ਯਾਰ ਇਹ ਕਰਨ ਵਾਲੀਆਂ, ਚੱਲ ਜਿਹਦੇ ਨਾਲ ਹੈਗਾ ਭਾਈ।
ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ। ਕੋਈ ਵੀਡੀਓ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਮੇਰੀਆਂ ਮੰਨ ਕੇ ਚਲੋ ਵਾਇਰਲ ਹੋ ਰਹੀਆਂ ਹੈਗੀਆਂ, ਬੰਦੇ ਖੜੇ ਆ, ਉਹ ਕਹਿੰਦੇ ਵੀ ਬਿੱਲਾ ਆਇਆ ਨਹੀਂ, ਆਇਆ ਨਹੀਂ ਹੋਇਆ। ਅਸਲ ਸੱਚ ਤੁਹਾਨੂੰ ਮੈਂ ਇਹ ਦੱਸਦਾ ਬਾਈ ਜੀ, ਇਹ ਇੱਕ ਦਿਨ ਦੋ ਦਿਨ ਇਹ ਤੋਂ ਪਹਿਲਾਂ ਦੀ ਗੱਲ ਆ, ਆਥਣੇ ਰਾਤ ਦੇ ਟਾਈਮ ਇੱਕ ਮੰਨ ਕੇ ਚਲੋ ਵੀ ਬੱਚਾ ਹੈਗਾ 16-17 ਸਾਲ ਦਾ, ਗਰੀਬ ਬੰਦਾ ਹੈਗਾ, ਮਜ਼੍ਹਬੀ ਸਿੱਖਾਂ ਦਾ ਮੁੰਡਾ ਹੈਗਾ, ਤੇ ਉਹਨੂੰ ਕੁੱਟਣ ਆਏ ਸੀਗੇ ਸਾਡੇ ਵਰਗੇ। ਉਹਦਾ ਭਾਈ ਸਾਡੇ ਨਾਲ ਰਲਿਆ ਹੋਇਆ ਚਾਚੇ ਦੇ ਮੁੰਡੇ ਨਾਲ, ਤੇ ਉਹਨੂੰ ਕੁੱਟਣ ਆਏ ਸੀਗੇ ਕਿਉਂਕਿ ਉਹਨਾਂ ਨਾਲ ਪਹਿਲਾਂ ਰਲਿਆ ਹੋਇਆ ਸੀ, ਕੋਈ ਪੈਸੇ ਟਕੇ ਦਾ ਲੈਣ ਦੇਣ ਹੋਊਗਾ। ਤੇ ਉਹਨੂੰ ਜਦੋਂ ਕੁੱਟਣ ਗਏ, ਉਹਨੂੰ ਛੁਡਾਉਣ ਦੇ ਵਿੱਚ ਮੰਨ ਕੇ ਚੱਲ ਵੀ ਹਫੜਾ ਦਫੜੀ ਹੋਈ, ਜਿਹਦੇ ਵਿੱਚ ਕੁੱਟਮਾਰ ਕੀਤੀ ਗਈ ਆ। ਉਹ ਜਿਹੜੇ ਚਾਰ ਬੰਦੇ ਆਏ ਸੀਗੇ, ਦੋ ਬਾਹਰ ਦੇ, ਦੋ ਸਾਡੇ ਪਿੰਡ ਦੇ ਸੀਗੇ, ਤੇ ਉਹ ਮੁੰਡੇ ਨੂੰ ਕੁੱਟਣ ਆਏ ਸੀ ਮਜ਼੍ਹਬੀ ਸਿੱਖਾਂ ਦੇ ਨੂੰ। ਮੈਂ ਮੂਹਰੇ ਵੀਡੀਓ ਵੀ ਲਾਉਂਗਾ, ਦੇਖ ਲਿਓ, ਜਿਹਦੇ ਵਿੱਚ ਉਹਨੂੰ ਜਾਤੀ ਤੋਂ ਵੀ ਪਰਖਿਆ ਗਿਆ। ਯਾਰ ਅਸੀਂ ਉਹ ਬੰਦੇ, ਗਰੀਬ ਬੰਦੇ ਦੇ ਨਾਲ ਖੜੇ, ਉਹਨੂੰ ਅਸੀਂ ਕੁੱਟਣ ਨਹੀਂ ਦਿੱਤਾ। ਇੱਥੋਂ ਗੱਲ ਵਧੀ ਆ। ਜੇ ਕਿਸੇ ਗਰੀਬ ਨਾਲ ਖੜਨਾ, ਲੋੜਵੰਦ ਪਰਿਵਾਰ ਨਾਲ ਖੜਨਾ ਗੁਨਾਹ ਨਾ, ਤਾਂ ਇਦੂੰ ਬਾਅਦ ਕੋਈ ਖੜਦਾ ਵੀ ਨਹੀਂਗਾ। ਮੈਂ ਮੂਹਰੇ ਵੀਡੀਓ ਲਾਉਂਗਾ, ਤੁਸੀਂ ਵੇਖ ਲਿਓ। ਉਹ ਦਿਮਾਗ ਤੋਂ ਵੀ ਮੁੰਡਾ ਥੋੜਾ ਜਿਹਾ ਸਿੱਧਾ ਹੈਗਾ, ਆਪਾਂ ਕਹਿੰਦੇ ਨੇ ਪੰਜਾਬੀ ਸਿੱਧਾ ਹੈਗਾ, ਤੇ ਸਾਡੀ ਉਹੀ ਗਲਤੀ ਆ ਸਾਡੀ ਵੀ ਅਸੀਂ ਉਹਦੇ ਨਾਲ ਖੜੇ। ਤੇ ਜਿਹੜੀਆਂ ਅੱਜ ਮੇਰੇ ਫੇਸਬੁੱਕ ਤੇ ਵੀ ਬਿੱਲਾ ਆਇਆ ਨਹੀਂ, ਬਿੱਲਾ ਆਇਆ ਨਹੀਂ, ਬਾਈ ਮੇਰੀ ਨਿੱਜੀ ਲੜਾਈ ਨਹੀਂ ਹੈਗੀ ਸੀ, ਅਸੀਂ ਉਹ ਮੁੰਡੇ ਦੇ ਪਿੱਛੇ ਲੜੇ ਕਿਉਂਕਿ ਉਹ ਗਰੀਬ ਪਰਿਵਾਰ, ਲੋੜਵੰਦ ਪਰਿਵਾਰ ਚੋਂ ਸੀਗਾ, ਦਿਹਾੜੀ ਕਰਨ ਵਾਲਾ ਬੱਚਾ ਸੀ ਸਾਰਾ, 16-17 ਸਾਲ ਦਾ ਮੁੰਡਾ।